ਆਰਐਸਐਸ ਮੁਰਦਾਬਾਦ! ਆਰਐਮਪੀਆਈ ਜਿੰਦਾਬਾਦ!
ਤੇ ਉਸ ਜਥੇਬੰਦੀ ਨੇ ਵੀ ਸਮਾਜ ਦੇ ਵਿੱਚ ਜਿਹੜਾ ਜਾਤੀ ਵਿਤਕਰਾ
ਸਾਡੀ ਪਾਰਟੀ ਦੇ ਦੋ ਮੈਂਬਰ ਸਤਪਾਲ ਕੈਮ ਵਾਲਾ, ਸੁਰਜੀਤ ਕੈਮ ਵਾਲਾ ਤੇ ਨਾਲ ਇੱਕ ਪੰਜਾਬ ਪੁਲਿਸ ਦਾ ਸਿਪਾਹੀ ਗਿਰਧਾਰੀ ਲਾਲ, ਜਿਹਦੀ ਮੈਰਿਜ ਨੂੰ ਵੀ ਹੱਲੇ ਇੱਕ ਹਫ਼ਤਾ ਨਹੀਂ ਹੋਇਆ ਸੀ, ਉਹ ਵੀ ਨਾਲ ਸ਼ਹੀਦ ਹੋ ਗਏ। ਹੋਰ ਬਹੁਤ ਸਾਰੇ ਲੋਕ ਜਿਹੜੇ ਸ਼ਹੀਦ ਹੋਏ।
ਤੇ ਸਾਰੀ ਸਾਂਝੀਵਾਲਤਾ ਹੋਣੀ ਚਾਹੀਦੀ ਆ, ਬਰਾਬਰ ਹੋਣੇ ਚਾਹੀਦੇ ਆ। ਤੇ ਇਸੇ ਤਰ੍ਹਾਂ ਇਹ ਪਾਰਟੀ ਦੇ ਕੋਲ ਪ੍ਰੋਗਰਾਮ ਆ ਵੀ ਸਾਰੇ।
ਅਸੀਂ ਲਗਾਤਾਰ ਸੰਘਰਸ਼ ਕਰਦੇ ਹਾਂ, ਕੁਝ ਪ੍ਰਾਪਤੀਆਂ ਵੀ ਕਰਦੇ ਹਾਂ, ਲੇਕਿਨ ਪ੍ਰਾਪਤੀਆਂ ਕਰਨ ਦੇ ਬਾਅਦ ਸੰਘਰਸ਼
ਉਸ ਸਰਕਾਰ ਦਾ ਕਿਰਦਾਰ ਇਹ ਆ ਕਿ ਜਿਹੜੀਆਂ ਕੱਲ੍ਹ ਚੋਣਾਂ ਲੰਘੀਆਂ ਸ਼ਹਿਰਾਂ ਦੀਆਂ ਔਰ ਇਹ ਤੋਂ ਪਹਿਲਾਂ ਜਿਹੜੀਆਂ ਪਿੰਡਾਂ ਦੀਆਂ ਚੋਣਾਂ ਹੋਈਆਂ, ਇਸ ਸਰਕਾਰ ਨੇ ਪਿਛਲੀਆਂ ਸਰਕਾਰਾਂ ਦੇ ਧੱਕਿਆਂ ਦੇ ਸਾਰੇ ਰਿਕਾਰਡ ਮਾਤ ਪਾ ਦਿੱਤੇ। ਮੈਂ ਆਪਦੀ ਗੱਲ ਕਹਿਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ, ਇਹਨਾਂ ਦਾ ਕਿਰਦਾਰ ਪਛਾਣ ਲਓ ਜਿੰਨੀ ਜਲਦੀ ਹੋ ਸਕਦਾ। ਇਹ ਉਹ ਪਿਛਲਿਆਂ ਨਾਲੋਂ ਚੰਗੇ ਤਾਂ ਛੱਡੋ, ਦੋ ਰਤੀਆਂ ਉੱਤੋਂ ਦੀ ਹੋਣਗੇ, ਧੱਕੇਸ਼ਾਹੀ 'ਚ ਘੱਟ ਨਹੀਂ। ਔਰ ਦੂਸਰੀ ਘਟਨਾ, ਉਹ ਵੀ ਅੱਗੇ ਮੈਂ ਆਪਦੇ ਭਾਸ਼ਣ 'ਚ ਵੀ ਕੋਸ਼ਿਸ਼ ਕਰੂੰਗਾ ਟੱਚ ਕਰਨ ਦੀ, ਉਹ ਇਹ ਆ ਕਿ ਇੱਕ ਸਿਰੇ ਦਾ ਅਪਰਾਧੀ, ਹਿਸਟਰੀ ਸ਼ੀਟਰ ਇਸ ਵੇਲੇ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਹੈ। ਇਹ ਸਾਡੇ ਦੇਸ਼ ਲਈ ਡੁੱਬ ਮਰਨ ਦੀ ਗੱਲ ਹੈ, ਬਦਕਿਸਮਤੀ ਦੀ ਗੱਲ ਹੈ। ਨਾਂ ਹੈ ਉਹਦਾ ਅਮਿਤ ਸ਼ਾਹ। ਔਰ ਉਸ ਬੰਦੇ ਨੇ ਰਾਜ ਸਭਾ 'ਚ ਬੋਲਦਿਆਂ, ਉਹਦੀ ਜੁਰਅਤ ਦੇਖੋ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਖਿਲਾਫ ਬਹੁਤ ਜ਼ਹਿਰ ਉਗਲੀ ਹੈ। ਮੈਂ ਕਹਿਣਾ ਸਿਰਫ ਇਹ ਚਾਹੁੰਦਾ, ਲੋਕਾਂ ਨੇ ਜਵਾਬ ਬੜਾ ਦਿੱਤਾ ਉਹਦਾ, ਲੋਕ ਮੈਦਾਨ 'ਚ ਨਿਕਲ ਕੇ ਆਏ ਆ, ਲੇਕਿਨ ਸਾਡੇ ਲਈ ਸਮਝਣ ਦੀ ਗੱਲ ਇਹ ਆ ਕਿ ਇਸ ਸਰਕਾਰ ਦਾ ਚਰਿੱਤਰ ਇਹ ਆ, ਇਹ ਗਰੀਬਾਂ ਦੀ ਵੀ ਵਿਰੋਧੀ ਹੈ, ਦਲਿਤਾਂ ਦੀ ਵੀ ਵਿਰੋਧੀ ਹੈ, ਇਸਤਰੀਆਂ ਦੀ ਵੀ ਵਿਰੋਧੀ ਹੈ ਤੇ ਸੰਵਿਧਾਨ ਨੂੰ ਵੀ ਡਟ ਕੇ ਨਫ਼ਰਤ ਕਰਦੀ ਹੈ। ਜਿਹੜਾ ਸੰਵਿਧਾਨ ਲਿਖਣ ਵਾਲੀ ਕਮੇਟੀ ਦੇ ਮੁਖੀ ਡਾਕਟਰ
ਇਕੱਠੇ ਹੋਏ, ਮਹਾਰਾਸ਼ਟਰ ਦੇ ਇਕੱਠੇ ਹੋਏ, ਉਹਨਾਂ ਵੇਖਿਆ ਸਾਡੇ ਧਰਮ ਵੱਖਰੇ ਵੱਖਰੇ ਆ, ਸਾਡੇ ਖਾਣ ਦੇ ਢੰਗ ਵੀ ਵੱਖਰੇ ਆ, ਸਾਡਾ ਪਹਿਰਾਵਾ ਵੀ ਵੱਖਰਾ ਆ, ਪਰ ਸਾਡੀਆਂ ਸਮੱਸਿਆਵਾਂ ਇਕੱਠੀਆਂ। ਅਸੀਂ ਉੱਥੇ ਹਿੰਦੂ ਰਵਾਇਤਾਂ ਅਨੁਸਾਰ ਵੀ ਗੱਲਾਂ ਕਰਾਂਗੇ, ਅਸੀਂ ਖਾਲਸੇ ਵਾਲੀ ਅਰਦਾਸ ਵੀ ਕਰਾਂਗੇ, ਉਹਦਾ ਰਹਿਰਾਸ ਤੇ ਬਾਕੀ ਪਾਠ ਵੀ ਕਰਾਂਗੇ ਤੇ ਮੁਸਲਮਾਨਾਂ ਦਾ ਵੀ। ਇਸ ਕਰਕੇ ਉੱਥੇ ਸਟੇਜ ਦੇ ਉੱਤੋਂ ਇਕੱਠਿਆਂ ਨੇ ਜਦੋਂ ਆਵਾਜ਼ ਉਠਾਈ, ਇਕੱਠਿਆਂ ਨੇ, ਇੱਥੇ ਸਿੱਖਾਂ ਦਾ ਲੰਗਰ ਚੱਲਦਾ, ਪਰੇ ਹਰਿਆਣੇ ਵਾਲੇ ਹਿੰਦੂਆਂ ਦਾ ਲੰਗਰ ਚੱਲਦਾ, ਅਗਲੇ ਪਾਸੇ ਮਲੇਰਕੋਟਲੇ ਵਾਲੇ ਸਾਡੇ ਮੁਸਲਮਾਨ ਭਰਾ ਲੰਗਰ ਲਾ ਕੇ ਬੈਠੇ ਆ। ਸਾਰੇ ਸਿੱਖ ਮੁਸਲਮਾਨ ਭਰਾਵਾਂ ਦੇ ਲੰਗਰ ਤੋਂ, ਹਿੰਦੂਆਂ ਦੇ ਲੰਗਰ ਤੋਂ ਇਕੱਠੇ ਜਿਹੜੇ ਉਹ ਛਕਦੇ ਆ। ਜਦੋਂ ਇਕੱਠਿਆਂ ਨੇ ਨਾਅਰਾ ਮਾਰਿਆ, ਜਦੋਂ ਇਕੱਠਿਆਂ ਨੇ ਆਵਾਜ਼ ਬੁਲੰਦ ਕੀਤੀ ਤੇ ਜਿਹੜੇ ਕਾਨੂੰਨ ਲਿਆਂਦੇ ਜਾ ਰਹੇ ਸੀ, ਸਾਡੀਆਂ ਸਾਰਾ ਕਾਰੋਬਾਰ, ਸਾਡੀ ਰੋਟੀ, ਉਹਦੇ ਵਪਾਰ, ਸਾਰਾ ਕੁਝ, ਜ਼ਮੀਨਾਂ, ਮੰਡੀ, ਸਾਡੀਆਂ ਦੁਕਾਨਾਂ, ਸਾਡੀਆਂ ਖਾਣ ਵਾਲੀਆਂ ਵਸਤਾਂ, ਪਹਿਨਣ ਵਾਲੀਆਂ ਵਸਤਾਂ, ਸਾਰੇ ਕੁਝ ਦਾ ਅਧਿਕਾਰ ਕਾਰਪੋਰੇਟ ਕੋਲ ਚਲੇ ਜਾਣਾ ਸੀ, ਜਿਹਦੇ ਅਸਰ ਸਾਡੇ ਸਾਰੇ ਲੋਕਾਂ ਦੇ ਉੱਤੇ ਪੈਣਾ ਸੀ। ਤੇ ਉਹਨੂੰ ਜਦੋਂ ਇਕੱਠਿਆਂ ਹੋ ਕੇ ਆਵਾਜ਼ ਬੁਲੰਦ ਕੀਤੀ ਆ ਤੇ ਉਸ ਮੋਦੀ ਨੂੰ ਜਿਹੜਾ ਕਹਿੰਦੇ ਆ ਜਿੱਤ ਆ, ਉਹ ਮੁਮਕਨ ਨਹੀਂ ਕੁਝ ਵੀ, ਉਸ ਵੇਲੇ ਉਸ ਮੋਦੀ ਨੂੰ ਹਰਾਉਣ ਦੇ ਵਿੱਚ ਕਾਮਯਾਬ ਹੋਏ ਆ। ਇਸ ਕਰਕੇ ਪਾਰਟੀ ਸਮਝਦੀ ਆ ਕਿ ਅੱਜ ਜਦੋਂ ਅਸੀਂ ਇਹਨਾਂ ਨੀਤੀਆਂ ਦੇ ਖਿਲਾਫ ਜਾਂ ਉਹਨਾਂ ਸਰਕਾਰਾਂ ਤੋਂ ਪੀੜਤ ਤੇ ਲੋਕ ਆ, ਅਸੀਂ ਉਹ ਲੋਕ ਅੱਜ ਤਦ ਇਕੱਠੇ ਹੋ ਕੇ ਲੜ ਸਕਦੇ ਆ, ਤਦ ਅਸੀਂ ਜਿੱਤ ਦਰਜ ਕਰ ਸਕਦੇ ਆ, ਜੇ ਸਾਡਾ ਭਾਈਚਾਰਕ ਏਕਾ ਬਣਿਆ ਰਵੇ, ਜੇ ਅਸੀਂ ਇੱਕ ਦੂਜੇ ਦੇ ਧਰਮਾਂ ਦਾ ਸਨਮਾਨ ਕਰਕੇ ਇਕੱਠੇ ਰਹਿਣਾ ਸਿੱਖੀਏ, ਜਿਹੜੇ ਪਾੜਨ ਵਾਲੇ ਉਹਨਾਂ ਦੀ ਸ਼ਾਬਾਸ਼ੀ ਨੂੰ ਪਛਾਣ ਲਈਏ, ਫਿਰ ਅਸੀਂ ਜਿੱਤ ਸਕਦੇ ਆ। ਦੂਸਰਾ ਮਸਲਾ ਸਾਡਾ ਆ ਕਿ ਅੱਜ ਹਰ ਬਿਮਾਰੀ, ਜਦੋਂ ਮਹਿੰਗਾਈ ਵੱਧਦੀ ਆ, ਮਹਿੰਗਾਈ ਸਾਡੇ ਘਰਾਂ ਦੇ ਵਿੱਚ ਗਰੀਬੀ ਲਿਆਉਂਦੀ ਆ, ਪਰ ਉਹ ਮਹਿੰਗਾਈ ਅਡਾਨੀ ਦੇ ਘਰ 'ਚ ਰੌਣਕਾਂ ਲਿਆਉਂਦੀ ਆ। ਜਿੱਦਣ ਸਾਡੇ ਦਿਹਾੜੀ ਕਰਨ ਗਏ ਮਜ਼ਦੂਰ ਦਾ ਮੋਟਰਸਾਈਕਲ ਦਾ ਤੇਲ ਮਹਿੰਗਾ ਹੁੰਦਾ, ਉਸ ਵੇਲੇ ਸਾਡੀ ਦਿਹਾੜੀ ਘਟ ਜਾਂਦੀ ਆ, ਉਹ ਜਿਹੜਾ ਫਾਇਦਾ ਅੰਬਾਨੀ ਦੇ ਘਰ ਪਹੁੰਚ ਜਾਂਦਾ। ਜਿੱਦਣ ਸਾਡੇ ਸਰੋਂ ਦਾ ਤੇਲ, ਸਾਡੀਆਂ ਦਾਲਾਂ ਦੀ ਕੀਮਤ ਵੱਧਦੀ ਆ, ਸਾਡੇ ਦਿਹਾੜੀ ਦੇ ਪੈਸੇ ਜਿਹੜੇ ਲਿਆਂਦੇ ਆ ਉਹ ਘਟ ਜਾਂਦੇ ਆ ਤੇ ਅਡਾਨੀ ਦੇ ਪੈਸਿਆਂ ਦੇ ਵਿੱਚ ਵਾਧਾ ਹੋ ਜਾਂਦਾ। ਅਸੀਂ ਇਹ ਰਾਜਨੀਤਿਕ ਚੇਤਨਤਾ ਪੈਦਾ ਕਰਨੀ ਚਾਹੁੰਦੇ ਆ ਕਿ ਸਾਡੇ ਲੋੜ ਕੀ ਆ, ਸਾਡੇ ਤੇ ਸੱਟ ਕੌਣ ਮਾਰ ਰਿਹਾ, ਤੇ ਜਿਹੜੇ ਵੋਟਾਂ ਲੈਣ ਵਾਲੇ ਲੋਕ ਆ ਉਹ ਵੋਟਾਂ ਲੈ ਕੇ ਜਾ ਕੇ ਕਿਹਦੇ ਹੱਕ ਹਿੱਤ 'ਚ ਕੰਮ ਕਰਦੇ ਆ। ਸਾਡੀ ਚਿੰਤਾ ਇਹ ਆ, ਸਾਡਾ ਕਿਸਾਨ, ਸਾਡਾ ਮਜ਼ਦੂਰ, ਸਾਡਾ ਨੌਜਵਾਨ, ਸਾਡੀਆਂ ਧੀਆਂ, ਸਾਡੇ ਭੈਣਾਂ, ਅੱਜ ਅਜੇ ਅਸੀਂ ਉਹ ਗੱਲ ਨਹੀਂ ਸਮਝ ਸਕੇ, ਅਸੀਂ ਉਹਨਾਂ ਗੱਲਾਂ ਨੂੰ ਅਜੇ ਸਮਝਿਆ ਨਹੀਂ ਜਿਹਦੇ ਨਾਲ ਸਾਡੇ ਦੇਸ਼ ਦੀ ਸੱਤਾ ਦੇ ਉੱਤੇ ਲੋਕ ਜਾ ਕੇ ਉਹਨਾਂ ਦੇ ਹਿੱਤ ਪੂਰਦੇ ਆ। ਤੇ ਜੇ ਅਸੀਂ ਉਹਦੇ ਲਈ ਕੋਈ ਤਬਦੀਲੀ ਕਰਨੀ ਆ, ਉਹਦੇ ਲਈ ਸਾਨੂੰ ਆਪਣੀ ਧਿਰ ਖੜੀ ਕਰਨੀ ਪੈਣੀ ਆ।